ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਅੱਗੇ ਜਿਹੜੇ ਆਪਣੇ ਫੰਕਸ਼ਨ ਆ ਰਹੇ ਨੇ, ਤੀਜ ਦਾ ਫੰਕਸ਼ਨ ਆ ਰਿਹਾ, ਰੱਖੜੀਆਂ ਦੇ ਫੰਕਸ਼ਨ ਆ ਰਹੇ ਨੇ, ਇਸ ਲਈ ਹੈ ਨਾ ਆਪਣੇ ਕਸਟਮਰ ਨੇ ਜਿਹੜੇ ਆਪਣੇ ਤੋਂ ਔਨ ਆਰਡਰ ਰੈਡੀ ਕਰਾਏ ਨੇ ਸੂਟ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਬਹੁਤ ਹੀ ਸੋਹਣੇ ਜਿਹੇ ਸਟੱਫ ਡਿਜ਼ਾਈਨ ਤੇ ਆਪਾਂ ਉਹ ਰੈਡੀ ਕਰਾਏ ਨੇ ਸੂਟ। ਅੱਗੇ ਇਹ ਸਟੱਫ ਹੈ ਜਿਹੜਾ ਕਾਫੀ ਕਈ ਮਹੀਨਿਆਂ ਤੱਕ ਪੈ ਜਾਊਗਾ ਜੀ, ਤੇ ਤੁਹਾਡੇ ਨਾਲ ਸਟੱਫ ਵਗੈਰਾ ਸਾਰਾ ਜਿਹੜਾ ਵਰਕ ਹੋਇਆ, ਮਸ਼ੀਨ ਵਰਕ ਦੇ ਸੂਟ ਵੀ ਰਹਿਣਗੇ, ਆਰੀ ਵਰਕ ਦੇ ਵੀ ਰਹਿਣਗੇ, ਸਾਰੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ। ਤੇ ਵੀਡੀਓ ਜੇ ਸੋਹਣੀ ਲੱਗੀ, ਡਿਜ਼ਾਈਨ ਨਾਲ ਸਾਡੇ ਜਿਹੜੇ ਕੀਤੇ ਹੋਏ ਨੇ ਉਹ ਸੋਹਣੇ ਲੱਗੇ, ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਬਹੁਤ ਪਿਆਰੇ ਪਿਆਰੇ ਜੇ ਕਮੈਂਟ ਆਉਂਦੇ ਨੇ ਜੀ, ਹਨਾ, ਵਧੀਆ ਇੰਨੇ ਮਤਲਬ ਮੈਨੂੰ ਫੋਨ ਵੀ ਆਉਂਦੇ ਹੁੰਦੇ ਆ ਤੇ ਇੰਨੇ ਵਧੀਆ ਕਸਟਮਰ ਨੇ ਜਿਹੜੇ ਵਿਊਅਰਸ ਸਾਡੇ ਨਾਲ ਜੁੜ ਰਹੇ ਨੇ, ਸਭ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ। ਤੇ ਅੱਜ ਦੀ ਵੀਡੀਓ 'ਚ ਆਪਾਂ ਸ਼ੁਰੂ ਕਰਦੇ ਹਾਂ। ਟਸਰ ਔਰਗੈਂਜ਼ਾ ਦੇ ਉੱਪਰ ਜਿਹੜਾ ਸੂਟ ਬਣਿਆ ਹੋਇਆ, ਇਹ ਮਸ਼ੀਨ ਵਰਕ ਹੋਇਆ ਹੋਇਆ ਇਸ ਤੇ, ਬਿਲਕੁਲ ਰੀਜ਼ਨੇਬਲ ਪ੍ਰਾਈਸ 'ਚ ਜਿਹੜਾ ਤੁਹਾਨੂੰ ਸੂਟ ਮਿਲੂਗਾ। ਇਹ ਟਸਰ ਔਰਗੈਂਜ਼ਾ ਜੀ, ਇਹ ਤੁਸੀਂ ਇਹਦੇ ਘੇਰੇ ਦਾ ਕੰਮ ਦੇਖ ਸਕਦੇ ਹੋ, ਇਸ ਤਰ੍ਹਾਂ ਇਸ ਦੇ ਘੇਰੇ ਦਾ ਕੰਮ ਹੋਇਆ ਹੋਇਆ। ਬਹੁਤ ਪਿਆਰੀ ਲੁੱਕ ਹੈ ਜੀ। ਕਾਰੀਗਰ ਆਪਣਾ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਵਰਕ ਕਰਦਾ। ਇਹ ਹੋ ਗਿਆ ਜੀ ਬਾਜੂ ਦਾ ਕੰਮ ਇਸ ਤਰ੍ਹਾਂ ਦਾ, ਤੇ ਸੈਕਿੰਡ ਬਾਜੂ ਇਹ ਸਟ੍ਰੇਟ ਸਲਵਾਰ ਸੀ ਤੇ ਸਾਈਡ ਤੇ ਆਪਾਂ ਬਾਜੂ ਦਾ ਕੰਮ ਕਰਾਇਆ। ਬਾਕੀ ਜਿਵੇਂ ਦਾ ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ, ਵਧਾਉਣਾ ਘਟਾਉਣਾ ਉਹ ਤੁਹਾਡੀ ਇੱਛਾ ਹੈ। ਜੇ ਇਸ ਨੂੰ ਨਾ ਇਹ ਆਪਣੇ ਕੋਲੇ ਆਉਂਦਾ, ਇਹ ਇਹ ਵਾਲੇ ਉਹ ਚ ਆਪਾਂ ਨੇ ਪੇਂਟ ਕੀਤੇ ਸੀ ਕਾਫੀ ਸੂਟ ਚ, ਕਾਫੀ ਜਿਹੜੇ ਕਸਟਮਰ ਦੇ ਫੀਡਬੈਕ ਵਧੀਆ ਰਹੀ ਹੈ, ਸਭ ਨੇ ਵਧੀਆ ਇਹਨੂੰ ਸਟੱਫ ਨੂੰ ਪਸੰਦ ਕੀਤਾ। ਆਫ ਵਾਈਟ ਜਿਹਾ ਸਟੱਫ ਹੁੰਦਾ ਜੀ ਇਹ ਟਸਰ ਔਰਗੈਂਜ਼ਾ ਦਾ, ਇਹਨੂੰ ਡਾਈ ਕਰਾਇਆ ਹੋਇਆ ਆਪਾਂ। ਕਿਸੇ ਵੀ ਕਲਰ ਕੰਟਰਾਸਟ ਤੁਸੀਂ ਰੈਡੀ ਕਰਾ ਸਕਦੇ ਹੋ, ਆਲ ਓਵਰ ਕਰਾਉਣਾ ਉਹ ਵੀ ਕਰਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਬਣਦਾ ਜੀ ਇਹ ਸੂਟ ਆਪਣਾ। ਇਹ ਸੀ ਜੀ ਆਪਣਾ ਘੇਰ ਦਾ ਕੰਮ ਹੋਇਆ ਹੋਇਆ ਤੇ ਇਹਦੇ ਨਾਲ ਆਪਾਂ ਆਫ ਵਾਈਟ ਬਾਟਮ ਹੀ ਰੱਖੀ ਆ। ਸਟ੍ਰੇਟ ਸਲਵਾਰ ਬਣਾਈ ਆ, ਤੁਸੀਂ ਕੋਈ ਵੀ ਪਲਾਜ਼ੋ ਵਗੈਰਾ ਕੁਝ ਵੀ ਬਣਵਾ ਸਕਦੇ ਹੋ। ਤੇ ਇਹ ਆ ਗਿਆ ਜੀ ਪਲਾਜ਼ੋ ਦਾ ਕੰਮ, ਓ ਸੌਰੀ ਬਾਟਮ ਤੇ ਕੰਮ ਹੋਇਆ ਹੋਇਆ। ਇਹ ਆਪਾਂ ਸੈਂਟਰ 'ਚ ਕੀਤਾ ਕਿਉਂਕਿ ਇਹਨਾਂ ਨੇ ਸਟ੍ਰੇਟ ਸਲਵਾਰ ਬਣਾਉਣੀ ਹੈ। ਬਹੁਤ ਹੀ ਸੋਹਣਾ ਜਿਹਾ ਪੀਸ ਬਣ ਕੇ ਰੈਡੀ ਹੋਇਆ ਜੀ। ਕੰਟਰਾਸਟ ਬਹੁਤ ਹੀ ਜ਼ਿਆਦਾ ਪਿਆਰਾ ਕੰਟਰਾਸਟ ਬਣਿਆ ਹੋਇਆ, ਬਹੁਤ ਸੋਹਣਾ ਕੰਟਰਾਸਟ ਬਣਿਆ ਜੀ, ਨਵਾਂ ਜਿਹਾ ਕੰਟਰਾਸਟ ਹੈ। ਇੱਕ ਆਪਣੇ ਤੋਂ ਸੇਮ ਸੂਟ ਬਣਿਆ ਜੀ, ਆਪਾਂ ਬਣਾਇਆ ਪਰਪਲ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪੀਸ ਬਣਿਆ ਜੀ।
ਇਸ ਤਰ੍ਹਾਂ ਦੇ ਤੁਸੀਂ ਰੈਡੀ ਕਰਾ ਸਕਦੇ ਹੋ ਸੂਟ। ਜੇ ਦੁਪੱਟਾ ਇਹਦੇ ਨਾਲ ਰੈਡੀ ਕਰਾਉਣਾ, ਮੈਂ ਇਹਦੇ ਨਾਲ ਜੇ ਆਪਾਂ ਦੁਪੱਟੇ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਰეკਮੈਂਡ ਕਰੂੰਗੀ ਜੀ ਟਸਰ ਔਰਗੈਂਜ਼ਾ ਦਾ ਹੀ ਦੁਪੱਟਾ, ਤੇ ਬਹੁਤ ਸੋਹਣਾ ਲੱਗੂ ਕਿਉਂਕਿ ਸੇਮ ਸਟੱਫ ਨਾਲ ਦਾ ਦੁਪੱਟਾ ਹੋ ਜਾਊਗਾ। ਔਰਗੈਂਜ਼ਾ ਨਾਲ ਔਰਗੈਂਜ਼ਾ ਦਾ ਦੁਪੱਟਾ ਹੀ ਸੋਹਣਾ ਲੱਗੂਗਾ। ਤੇ ਜੇ ਇਹ ਵਰਕ ਤੁਸੀਂ ਕਿਸੇ ਹੋਰ ਸਟੱਫ 'ਚ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਹੋਰ 'ਚ ਵੀ ਕਰਾ ਸਕਦੇ ਹੋ। ਕਈ ਔਰਗੈਂਜ਼ਾ ਪਾਉਣਾ ਨਹੀਂ ਪਸੰਦ ਕਰਦੇ ਤਾਂ ਹੋਰ ਸਟੱਫ 'ਚ ਤੁਸੀਂ ਰੈਡੀ ਕਰਾ ਸਕਦੇ ਹੋ। ਨੈਕਸਟ ਪਹਿਲਾਂ ਆਪਾਂ ਇਹ ਦਿਖਾਉਣੇ ਆ ਤੁਹਾਨੂੰ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਵਰਕ ਬਹੁਤ ਜ਼ਿਆਦਾ ਡਿਮਾਂਡ 'ਚ ਹੈ ਇਹ ਵਾਲਾ। ਮਤਲਬ ਇਹ ਸੂਟ ਦੇਖ ਕੇ ਆਪਾਂ ਕਈ ਆਰਡਰ ਲਏ ਨੇ। ਇਹ ਵਾਲਾ ਵਰਕ ਦੇਖ ਕੇ ਤੁਸੀਂ ਵਰਕ ਤੁਸੀਂ ਦੇਖ ਸਕਦੇ ਹੋ, ਪੂਰੀ ਸ਼ਰਟ ਦੇ ਉੱਤੇ ਵਰਕ ਹੋਇਆ ਹੋਇਆ ਜੀ, ਨੀਚੇ ਘੇਰੇ ਤੱਕ ਵਰਕ ਹੈ ਜੀ ਇਸ ਤੇ, ਇਸ ਤਰ੍ਹਾਂ ਦਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਪਊਗਾ ਜੀ ਇਹ ਸੂਟ। ਇਹ ਸੂਟ ਸਿਰਫ ਪੱਚੀ ਸੌ 'ਚ ਤੁਹਾਨੂੰ ਵਿਦ ਦੁਪੱਟਾ ਮਿਲ ਜੂਗਾ। ਮਤਲਬ ਆਰੀ ਵਰਕ ਹੋਇਆ ਹੋਇਆ ਇਸ ਤੇ ਸਾਰੇ, ਤੇ ਤੁਸੀਂ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਇਸ ਦੀ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਤੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਹੈ। ਜਿਵੇਂ ਅੱਗੇ ਫੰਕਸ਼ਨ ਆ ਰਹੇ ਨੇ ਤਾਂ ਬਹੁਤ ਵਧੀਆ ਰਹੂਗਾ ਜੀ ਇਹ ਸੂਟ। ਤੇ ਇਹ ਆ ਗਿਆ ਜੀ ਇਸ ਦੀ ਬਾਜੂ ਦਾ ਕੰਮ। ਤੁਸੀਂ ਬਾਜੂ ਦਾ ਕੰਮ ਜੇ ਪੌਂਚਿਆਂ ਤੇ ਕਰਾਉਣਾ ਤਾਂ ਪੌਂਚਿਆਂ ਤੇ ਵੀ ਕਰਾ ਸਕਦੇ ਹੋ ਸੇਮ। ਕਿਸੇ ਵੀ ਕਲਰ 'ਚ ਇਹਨੂੰ ਰੈਡੀ ਕਰਾ ਸਕਦੇ ਹੋ। ਡੈਂਟਿੰਗ ਜਾਰਜਟ ਦੇ ਉੱਪਰ ਰੈਡੀ ਹੋਇਆ, ਜਿਹੜਾ ਤੁਹਾਡੇ ਨਾਲ ਪ੍ਰਾਈਸ ਸ਼ੇਅਰ ਹੋਇਆ ਤੇ without stitching price price share ਕੀਤਾ ਸੀ। ਬਹੁਤ ਹੀ ਸੋਹਣੇ ਬਣਦੇ ਨੇ ਜੀ ਇਹ ਸੂਟ। ਬਾਕੀ ਕਲਰ ਵਗੈਰਾ ਦੀ ਆਪਸ਼ਨ ਹੈਗੀ ਆ, ਕਲਰ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਜਿਹੜੇ ਤੁਸੀਂ ਕਿਸੇ ਵੀ ਕਲਰ 'ਚ ਕਰਾਉਣਾ ਕਰਾ ਸਕਦੇ ਹੋ। ਅੱਗੇ ਆਪਾਂ ਇਹੀ ਸਟੱਫ ਦੇ ਉੱਪਰ ਫਰੋਜ਼ੀ ਕਲਰ 'ਚ ਰੈਡੀ ਕਰਾਇਆ, ਇਹ ਵੀ ਬਹੁਤ ਹੀ ਉੱਭਰ ਕੇ ਆ ਰਿਹਾ ਵਰਕ। ਥੋੜਾ ਵਰਕ ਦਾ ਜਿਹੜੀ ਹੈ ਡਿਜ਼ਾਈਨਿੰਗ ਅਲੱਗ ਆ ਉਸਨੂੰ। ਇਸ ਤਰ੍ਹਾਂ ਤਿੰਨ ਲਾਈਨਾਂ ਪਾਈਆਂ ਗਈਆਂ ਨੇ ਤੇ ਨੀਚੇ ਘੇਰੇ ਦਾ ਕੰਮ ਹੋਇਆ ਹੋਇਆ, ਇਸ ਤਰ੍ਹਾਂ ਨੀਚੇ ਬਾਜੂ ਦਾ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣਾ ਕੰਮ ਹੋਇਆ ਜੀ। ਇਹ ਇਹਦੇ ਬਾਜੂ ਦਾ ਕੰਮ ਹੋਇਆ ਹੋਇਆ ਇਸ ਤਰ੍ਹਾਂ, ਬਹੁਤ ਵਧੀਆ ਰਹਿੰਦਾ ਜੀ ਸਟੱਫ ਇਹ। ਤੇ ਅੱਗੇ ਕ੍ਰਸ਼ ਕਾਟਨ ਚੱਲਿਆ ਜੀ ਸਟੱਫ, ਉਸ ਤੇ ਆਪਾਂ ਮਸ਼ੀਨ ਵਰਕ ਦਾ ਸੂਟ ਰੈਡੀ ਕਰਾਇਆ। ਇਸ ਤਰ੍ਹਾਂ ਮਸ਼ੀਨ ਵਰਕ ਹੋਇਆ ਹੋਇਆ। ਇਹ ਆ ਗਿਆ ਜੀ ਘੇਰੇ ਦਾ ਕੰਮ।
ਫਿਨਿਸ਼ਿੰਗ ਬਹੁਤ ਜ਼ਿਆਦਾ ਜੀ, ਨੇੜੇ ਤੋਂ ਦਿਖਾਉਂਦੇ ਆ ਤੁਹਾਨੂੰ, ਬਹੁਤ ਜ਼ਿਆਦਾ ਜਿਹੜਾ ਫਿਨਿਸ਼ਿੰਗ ਦਾ ਕੰਮ ਹੋਇਆ ਹੋਇਆ ਇਸ ਤੇ। ਤੇ ਇਸ ਦੇ ਬਾਜੂ, ਇਸ 'ਚ ਵੀ ਆਪਣੇ ਕੋਲ ਕਈ ਕਲਰ ਨੇ ਅਵੇਲੇਬਲ ਹੈਗੇ ਆ, ਕਿਸੇ ਵੀ ਕਲਰ 'ਚ ਤੁਸੀਂ ਰੈਡੀ ਕਰਾ ਸਕਦੇ ਹੋ। ਅੱਗੇ ਬਾਜੂ ਦਾ ਇਸ ਤਰ੍ਹਾਂ ਦਾ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਬਰ ਜਿਹੇ ਕਲਰ ਲਾਏ ਗਏ ਨੇ। ਇਹ ਸੂਟਾਂ ਨੂੰ ਤੁਸੀਂ ਵਿਦਆਊਟ ਦੁਪੱਟਾ, ਵਿਦ ਦੁਪੱਟਾ ਜਿਵੇਂ ਵੀ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ ਉਹ ਵੀ ਅਵੇਲੇਬਲ ਹੈ ਜੀ, ਕਿਵੇਂ ਵੀ ਬਾਈ ਕਰ ਸਕਦੇ ਹੋ ਤੁਸੀਂ। ਤੇ ਜੇ ਤੁਸੀਂ ਸਟੱਫ ਚਾਹੀਦਾ ਤੁਹਾਨੂੰ, ਮਤਲਬ ਕੋਈ ਹੋਰ ਸਟੱਫ, ਕੋਈ ਹੋਰ ਡਿਜ਼ਾਈਨ, ਉਹ ਵੀ ਆਪਸ਼ਨ ਹੈਗੀ ਹੈ, ਕਿਵੇਂ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਬਹੁਤ ਹੀ ਸੋਹਣੇ ਬਣ ਕੇ ਰੈਡੀ ਹੋਣਗੇ ਜੀ ਸੂਟ। ਵੱਡੀ ਗੱਲ ਇਹ ਹੈ ਤੇ ਇਹ ਸੂਟ ਬਹੁਤ ਹੀ ਜ਼ਿਆਦਾ ਲੁੱਕ ਬਹੁਤ ਹੀ ਜ਼ਿਆਦਾ ਸੋਹਣੀ ਆਊਗੀ, ਪਰ ਜਿਹੜੇ ਪ੍ਰਾਈਸ ਨੇ ਇਹਨਾਂ ਦੇ ਉਹ ਬਿਲਕੁਲ ਜੈਨੂਅਨ ਨੇ ਜੀ। ਆਈਡੀਆ ਤੁਹਾਨੂੰ ਦੇਤਾ, ਉਹ ਫੁੱਲ ਹੈਵੀ ਵਰਕ ਸੀਗਾ, ਸਿਰਫ ਪੱਚੀ ਸੌ ਚ ਇੱਥੇ ਹੀ ਰੇਂਜ ਹੈ ਜੀ, ਇਦੋਂ ਘੱਟ ਘੱਟ ਹੈ, ਇਸ ਤੋਂ ਵੱਧ ਨਹੀਂ ਹੈਗਾ ਜੀ ਕੋਈ। ਓਕੇ ਜੀ, ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਅੱਜ ਦੇ ਡਿਜ਼ਾਈਨ ਪਸੰਦ ਆਏ ਹੋਣਗੇ। ਓਕੇ ਜੀ, ਅਗਲੀ ਅਗਲੀ ਵੀਡੀਓ 'ਚ ਮਿਲਦੇ ਹਾਂ ਸੋਹਣੇ ਸੋਹਣੇ ਸੂਟ ਲੈ ਕੇ, ਸੋਹਣੇ ਸੋਹਣੇ ਡਿਜ਼ਾਈਨ ਲੈ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।